ਅਗਰ ਚੰਡੀਗੜ੍ਹ ਮੇਅਰ ਚੁਣਾਵ ਦੀ ਗੱਲ ਕੀਤੀ ਜਾਵੇ ਤੇ ਜਨਵਰੀ ਦੇ ਆਖਰੀ ਹਫ਼ਤਾ, 29 ਮਈ ਜਿਹੜੀ ਜਨਵਰੀ ਹੈ, ਉਦੋਂ ਤੱਕ ਜਿਹੜੇ ਹੈ ਚੁਣਾਵ ਹੋਣ ਦੀ ਜਿਹੜੀ ਹੈ ਗੱਲ ਕੀਤੀ ਜਾ ਰਹੀ ਹੈ। ਅਗਰ ਪੂਰੇ ਇਸ ਮਾਮਲੇ ਦੀ ਗੱਲ ਕਰੀਏ, ਕਿਉਂਕਿ ਚੰਡੀਗੜ੍ਹ ਮੇਅਰ ਚੁਣਾਵ ਜਿਹੜਾ ਹੈ ਅਕਸਰ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਕਿਉਂਕਿ ਪਹਿਲਾਂ ਦੀ ਅਗਰ ਅਸੀਂ ਗੱਲ ਕਰੀਏ, ਪੂਰਾ ਮਾਮਲਾ ਜਿਹੜਾ ਹੈ ਸੁਪਰੀਮ ਕੋਰਟ ਤੱਕ ਜਿਹੜਾ ਹੈ ਬਿਲਕੁਲ ਪਹੁੰਚਿਆ ਸੀਗਾ। ਇਹਦੇ ਵਿੱਚ ਧਾਂਦਲੀ ਦੇਖਣ ਨੂੰ ਮਿਲ ਰਹੀ ਸੀ। ਅਗਰ ਵਿਪਕਸ਼ ਦੀ ਗੱਲ ਕਰੀਏ ਤੇ ਲਗਾਤਾਰ ਆਰੋਪ ਦਰ ਆਰੋਪ ਜਿਹੜੇ ਨੇ ਲਗਾਏ ਜਾਂਦੇ ਨੇ ਭਾਰਤੀ ਜਨਤਾ ਪਾਰਟੀ ਤੇ, ਔਰ ਸਾਫ਼ ਤੌਰ ਤੇ ਕਿਹਾ ਜਾਂਦਾ ਹੈ ਕਿ ਭਾਰਤੀ ਜਨਤਾ ਪਾਰਟੀ ਖਾਸ ਕਰ ਚੰਡੀਗੜ੍ਹ ਮੇਅਰ ਚੁਣਾਵ ਦੀ ਗੱਲ ਕਰੀਏ ਤੇ ਉਸ ਚੁਣਾਵ ਦੇ ਵਿੱਚ ਧਾਂਦਲੀ ਕਰਦੀ ਹੈ। ਅਗਰ ਇਸ ਵਾਰ ਦੀ ਗੱਲ ਕਰੀਏ ਤੇ ਕਾਫੀ ਇੰਟਰਸਟਿੰਗ ਚੁਣਾਵ ਜਿਹੜੇ ਹੈ ਹੋਣ ਵਾਲੇ ਨੇ, ਕਿਉਂਕਿ ਬੀਜੇਪੀ ਕੋਲ ਜਿਹੜੇ ਨੇ ਕੁੱਲ 18 ਜਿਹੜੇ ਕਾਉਂਸਲਰ ਨੇ, ਉੱਥੇ ਹੀ ਅਗਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਉਹਨਾਂ ਕੋਲ 11 ਕਾਉਂਸਲਰ ਨੇ, ਉੱਥੇ ਹੀ ਅਗਰ ਕਾਂਗਰਸ ਦੀ ਗੱਲ ਕਰੀਏ ਤੇ ਉਹਨਾਂ ਕੋਲ 7 ਕਾਉਂਸਲਰ ਨੇ। ਹਾਲਾਂਕਿ ਕਹਿ ਸਕਦੇ ਹਾਂ ਕਿ ਅਗਰ ਚੰਡੀਗੜ੍ਹ ਦੀ ਅਸੀਂ ਗੱਲ ਕਰੀਏ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਅਲਾਇੰਸ ਜਿਸ ਤਰ੍ਹਾਂ ਦੇਖਣ ਨੂੰ ਮਿਲ ਰਿਹਾ ਹੈ ਤੇ 18 ਜਿਹੜੇ ਨੇ ਪਾਰਸ਼ਦ ਜਿਹੜੇ ਨੇ ਬੀਜੇਪੀ ਕੋਲ ਨੇ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਮਿਲਾ ਕੇ 18 ਹੀ ਜਿਹੜੇ ਪਾਰਸ਼ਦ ਨੇ ਉਹ ਇੰਡੀਆ ਅਲਾਇੰਸ ਯਾਨੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕੋਲ ਨੇ। ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਕਿਹਨਾਂ ਦਾ ਜਿਹੜਾ ਹੈ ਮੇਅਰ ਬਣਦਾ ਹੈ। ਅਗਰ ਇਸ ਵਾਰ ਦੀ ਗੱਲ ਕਰੀਏ 2026 ਦੀ, ਉਸ ਤੋਂ ਪਹਿਲਾਂ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਵੀ ਜਿਹੜੇ ਅੰਕੜੇ ਸਨ ਉਹ ਬਿਲਕੁਲ ਬਰਾਬਰ ਦੇ ਦੇਖਣ ਨੂੰ ਮਿਲ ਰਹੇ ਸਨ, ਮਗਰ ਜਿਹੜੀ ਅਗਰ ਇੰਡੀਆ ਅਲਾਇੰਸ ਦੀ ਗੱਲ ਕਰੀਏ, ਉਹਨਾਂ ਵਿੱਚੋਂ ਕੋਈ ਦੋ ਵਿਅਕਤੀ ਇਸ ਤਰ੍ਹਾਂ ਦੇ ਸਨ ਜਿਨ੍ਹਾਂ ਨੇ ਵੋਟ ਨਹੀਂ ਪਾਈ ਸੀ ਤੇ ਭਾਰਤੀ ਜਨਤਾ ਪਾਰਟੀ ਦਾ ਮੇਅਰ ਚੰਡੀਗੜ੍ਹ ਦੇ ਵਿੱਚ ਸੀਗਾ। ਇਸ ਵਾਰ ਜਦੋਂ ਮੇਅਰ ਚੁਣਾਵ ਹੈ, ਉਸ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਦੋ ਕਾਉਂਸਲਰ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਨੇ। ਇਸ ਤੋਂ ਪਹਿਲਾਂ ਅੰਕੜਾ 16 ਦਾ ਸੀਗਾ, ਹੁਣ ਜਿਹੜਾ ਅੰਕੜਾ ਹੈ ਉਹ 18 ਦਾ ਹੈ। ਨਾਲ ਹੀ ਅਗਰ ਗੱਲ ਕਰੀਏ ਚੰਡੀਗੜ੍ਹ ਦੇ ਜਿਹੜੇ ਸਾਂਸਦ ਨੇ ਮਨੀਸ਼ ਤਿਵਾਰੀ, ਉਹਨਾਂ ਦੀ ਵੀ ਵੋਟ ਜਿਹੜੀ ਹੈ ਕਾਊਂਟ ਹੁੰਦੀ ਹੈ। ਤਾਂ ਅਗਰ ਬਿਲਕੁਲ ਦੇਖਣਾ ਹੋਵੇਗਾ ਕਿ 29 ਜਨਵਰੀ ਨੂੰ ਜਿਹੜਾ ਹੈ, 29 ਜਨਵਰੀ ਤੱਕ ਜਿਹੜੀ ਹੈ VOTING ਹੋਣੀ ਹੈ। ਦੇਖਣਾ ਹੋਵੇਗਾ ਕਿ ਕਿਸ ਪਾਰਟੀ ਦਾ ਜਿਹੜਾ ਹੈ ਮੇਅਰ ਬਣਦਾ ਹੈ। ਔਰ ਕਾਫੀ ਇੰਟਰਸਟਿੰਗ ਹਰ ਵਾਰ ਜਿਹੜੇ ਚੁਣਾਵ ਹੈ ਦੇਖਣ ਨੂੰ ਮਿਲਦੇ ਨੇ, ਕਿਉਂਕਿ ਜਿਸ ਤਰ੍ਹਾਂ ਵਿਵਾਦ ਪਿਛਲੇ ਵਾਰ ਦੇਖਣ ਨੂੰ ਮਿਲਿਆ ਸੀ ਤੇ ਉਸ ਤੋਂ ਬਾਅਦ ਲਗਾਤਾਰ ਚਾਹੇ ਅਸੀਂ ਕਾਂਗਰਸ ਦੀ ਗੱਲ ਕਰੀਏ, ਚਾਹੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਤੇ ਇਹ ਆਰੋਪ ਜਿਹੜੇ ਨੇ ਜ਼ਰੂਰ ਲਗਾਏ ਜਾਂਦੇ ਨੇ। ਦੇਖਣਾ ਹੋਵੇਗਾ ਕਿ ਅਗਰ ਇਸ ਵਾਰ 2026 ਦੀ ਗੱਲ ਕਰੀਏ ਕਿੱਦਾਂ ਜਿਹੜਾ ਹੈ ਮੇਅਰ ਬਣਦਾ। ਹਰ ਸਾਲ ਜਿਹੜਾ ਹੈ ਚੰਡੀਗੜ੍ਹ ਦੇ ਵਿੱਚ ਮੇਅਰ ਚੁਣਾਵ ਹੁੰਦੇ ਨੇ। ਇਸ ਤੋਂ ਪਹਿਲਾਂ ਵੀ ਬੀਜੇਪੀ ਦਾ ਜਿਹੜਾ ਮੇਅਰ ਸੀਗਾ, ਉਸ ਤੋਂ ਪਿਛਲੇ ਸਾਲ ਯਾਨੀ ਕਿ 2024 ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦਾ ਮੇਅਰ ਸੀਗਾ। ਉਸੇ ਦਰਮਿਆਨ ਜਿਹੜੀ ਹੈ ਜਦੋਂ ਆਮ ਆਦਮੀ ਪਾਰਟੀ ਦਾ ਜਦੋਂ ਮੇਅਰ ਚੰਡੀਗੜ੍ਹ ਬਣਿਆ ਹੈ ਤੇ ਬਿਲਕੁਲ ਪੂਰਾ ਮਸਲਾ ਜਿਹੜਾ ਹੈ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਗਿਆ ਸੀਗਾ। ਸੁਪਰੀਮ ਕੋਰਟ ਨੇ ਦਿਸ਼ਾ ਨਿਰਦੇਸ਼ ਦਿੱਤੇ, ਸਾਫ਼ ਤੌਰ ਤੇ ਵੀਡੀਓਗ੍ਰਾਫੀ ਜਿਹੜੀ ਸੀ ਉਹਨੂੰ ਰੱਖਿਆ ਗਿਆ। ਵੀਡੀਓਗ੍ਰਾਫੀ ਦੇ ਵਿੱਚ ਦੇਖਿਆ ਗਿਆ ਕਿ ਜੋ VOTING ਹੋਈ ਹੈ ਉਹਦੇ ਵਿੱਚ ਜਿਹੜੀ ਹੈ ਧਾਂਦਲੀ ਪਾਈ ਗਈ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਮੇਅਰ ਚੰਡੀਗੜ੍ਹ ਨੂੰ ਮਿਲਿਆ ਸੀਗਾ। ਆਰੋਪ ਦਰ ਆਰੋਪ ਜ਼ਰੂਰ, ਚਾਹੇ ਉਹ 'ਚ ਆਮ ਆਦਮੀ ਪਾਰਟੀ ਦੇ ਮੇਅਰ ਦੀ ਗੱਲ ਕਰੀਏ ਉਹਨਾਂ ਤੇ ਵੀ ਬਹੁਤ ਲੱਗੇ, ਬੀਜੇਪੀ ਦੀ ਗੱਲ ਕਰੀਏ ਬੀਜੇਪੀ ਦੇ ਮੇਅਰ ਤੇ ਵੀ ਬਹੁਤ ਲੱਗੇ। ਹੁਣ 2026 ਹੈ ਤੇ ਦੇਖਣਾ ਹੋਵੇਗਾ ਕਿ 2026 ਦੇ ਵਿੱਚ ਜਿਹੜਾ ਹੁਣ ਕਿਸ ਪਾਰਟੀ ਦਾ ਮੇਅਰ ਬਣਦਾ ਹੈ। ਉੱਥੇ ਹੀ ਅਗਰ ਅੰਕੜਿਆਂ ਦੀ ਗੱਲ ਕਰੀਏ, ਜਿਸ ਤਰ੍ਹਾਂ ਮੈਂ ਬਾਰ-ਬਾਰ ਜ਼ਿਕਰ ਕਰ ਰਿਹਾ ਕਿ ਬੀਜੇਪੀ ਦੇ ਕੋਲ ਵੀ 18 ਕਾਉਂਸਲਰ ਨੇ ਔਰ ਆਮ ਆਦਮੀ ਪਾਰਟੀ ਔਰ ਇੰਡੀਆ ਜਿਹੜਾ ਗਠਬੰਧਨ ਹੈ, ਉਹਦੇ ਕੋਲ ਵੀ ਜਿਹੜਾ ਹੈ ਆਪਣਾ ਕਰੀਬ 18। ਦੇਖਣਾ ਹੋਵੇਗਾ ਕਿ ਆਉਣ ਵਾਲੇ ਜਿਹੜਾ ਇਹ ਜਨਵਰੀ ਹੈ, ਜਨਵਰੀ ਦੇ ਵਿੱਚ ਕਿਸ ਪਾਰਟੀ ਦਾ ਮੇਅਰ ਮਿਲਦਾ ਹੈ। ਔਰ ਚੰਡੀਗੜ੍ਹ ਦੇ ਲੋਕਾਂ ਨੂੰ ਕਾਫੀ ਆਸ ਹੈ ਕਿ ਚੰਡੀਗੜ੍ਹ ਦਾ ਵਿਕਾਸ ਕਾਰਜ ਹੋਵੇ। ਲਗਾਤਾਰ ਲੋਕ ਜਿਹੜੇ ਨੇ, ਖਾਸ ਕਰ ਸੜਕਾਂ ਦੀ ਗੱਲ ਕਰੀਏ, ਚਾਹੇ ਉਸ ਤੋਂ ਬਾਅਦ ਸੀਵਰੇਜ ਦੀ ਗੱਲ ਕਰੀਏ, ਖਾਸ ਕਰ ਜਿਹੜੇ ਕਲੋਨੀ ਏਰੀਆ ਨੇ, ਉੱਥੇ ਕਾਫੀ ਮੁਸ਼ਕਲਾਂ ਨੇ, ਉੱਥੇ ਸੜਕਾਂ ਦੀ ਜਿਹੜੀ ਹੈ ਮਾੜੀ ਹਾਲਤ ਹੈ। ਕੁਝ ਜਗ੍ਹਾ ਤੇ ਜ਼ਰੂਰ ਸੜਕਾਂ ਬਣਾਈਆਂ ਗਈਆਂ ਨੇ, ਚੰਡੀਗੜ੍ਹ ਦੇ ਪ੍ਰਸ਼ਾਸਕ ਵੱਲੋਂ ਜਿਹੜਾ ਹੈ ਪੈਸਾ ਵੀ, ਫੰਡ ਵੀ ਦਿੱਤਾ ਗਿਆ। ਚੰਡੀਗੜ੍ਹ ਦੇ ਪ੍ਰਸ਼ਾਸਕ ਜਿਹੜੇ ਪੰਜਾਬ ਦੇ ਗਵਰਨਰ ਹੈ, ਉਹਨਾਂ ਵੱਲੋਂ ਪੈਸਾ ਵੀ ਦਿੱਤਾ ਗਿਆ ਤੇ ਲਗਾਤਾਰ ਚੰਡੀਗੜ੍ਹ ਦੇ ਲੋਕ ਮੰਗ ਕਰ ਰਹੇ ਕਿ ਚੰਡੀਗੜ੍ਹ ਨੂੰ ਹੋਰ ਸਵਸਥ, ਸਾਫ਼ ਸੁਥਰਾ ਸਿਟੀ ਬਣਾਇਆ ਜਾਵੇ, ਸੜਕਾਂ ਜਿਹੜੀਆਂ ਹੋਰ ਵਧੀਆ ਹੋਣ। ਇਹਨੂੰ ਲੈ ਕੇ ਜਿਹੜਾ ਹੈ ਲਗਾਤਾਰ ਲੋਕ ਮੰਗ ਕਰ ਰਹੇ ਨੇ ਕਿ ਸਾਡਾ ਮੇਅਰ ਜਿਹੜਾ ਹੈ ਵਧੀਆ ਆਵੇ ਤੇ ਜਿਹਨੂੰ ਲੈ ਕੇ ਹੁਣ ਦੇਖਣਾ ਹੋਵੇਗਾ ਕਿ ਅਗਰ 2026 ਦੀ ਗੱਲ ਕਰੀਏ ਤੇ ਕਿਸ ਪਾਰਟੀ ਦਾ ਮੇਅਰ ਬਣਦਾ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ ਅਮਿਤ ਸੇਠ ਦੀ ਰਿਪੋਰਟ।